ਪੰਜਾਬੀ ਯੂਨੀਵਰਸਿਟੀ ਪਟਿਆਲਾ ਵਿਖੇ ਹੋਏ ਸਮਾਗਮ ਦੌਰਾਨ ਮੇਰੀ ਸਪੀਚ ਸੁਣੀ ਹੈ, ਉਹਨਾਂ ਨੂੰ ਯਾਦ ਹੋਵੇਗਾ ਕਿ ਉਸ ਸਪੀਚ ਦੇ ਵਿੱਚ ਮੈਂ ਜ਼ਿਕਰ ਕੀਤਾ ਸੀ ਕਿ ਸ਼ਹੀਦਾਂ ਨੇ ਫਾਂਸੀ ਲੱਗਣ ਤੋਂ ਪਹਿਲਾਂ ਇੱਕ ਰਲ ਕੇ ਕਵਿਤਾ ਲਿਖੀ ਸੀ, ਵਿਦੇਗੀ ਕਵਿਤਾ। ਉਹ ਕਵਿਤਾ ਕਿਤਾਬ ਦੇ ਵਿੱਚ ਛਪੀ ਹੈ। ਉਸ ਕਵਿਤਾ ਦੇ ਦੋ ਹਿੱਸੇ ਨੇ। ਮੈਂ ਬੋਲਦਿਆਂ ਇਹ ਕਿਹਾ ਸੀ ਕਿ ਲੱਗਦਾ ਇਹ ਹੈ ਕਿ ਇਹ ਜਿਹੜੇ ਦੋ ਹਿੱਸੇ ਹੈ, ਇਹਨਾਂ ਵਿੱਚ ਆਪਸ ਵਿੱਚ ਹੀ ਕੋਈ ਸੁਰਮੇਲ ਨਹੀਂ ਬਣਦਾ ਤੇ ਵੱਧ ਸੰਭਾਵਨਾ ਇਹ ਹੈ ਕਿ ਇਹ ਦੋ ਅਲੱਗ-ਅਲੱਗ ਬੰਦਿਆਂ ਨੇ ਲਿਖੀ ਹੋਵੇਗੀ, ਕਿਉਂਕਿ ਜਿਹੜਾ ਪਹਿਲਾ ਹਿੱਸਾ ਹੈ ਉਹਦੇ ਵਿੱਚੋਂ ਜਿਹੜਾ ਸਿੱਖ ਧਾਰਮਿਕ ਨਜ਼ਰੀਆ ਹੈ, ਜੋ ਗੁਰਬਾਣੀ ਦੀ ਉੱਚੀ ਸੁਰਤ ਹੈ, ਉਸ ਦੇ ਵਿੱਚ ਰਹਿ ਕੇ ਲਿਖੀ ਹੋਈ ਕਵਿਤਾ ਮਹਿਸੂਸ ਹੁੰਦੀ ਹੈ। ਜਿਵੇਂ ਸਦਾ ਜੀਵਣਾ ਨਹੀਂ ਜਹਾਨ ਅੰਦਰ, ਖਿਲੀ ਰਹੇਗੀ ਸਦਾ ਗੁਲਜ਼ਾਰ ਨਹੀਂ, ਸਦਾ ਕੂੜ ਦੀ ਰਹੇ ਨਾ ਜਾਰ ਸ਼ਾਹੀ, ਸਦਾ ਜਾਬਰਾਂ ਹੱਥ ਤਲਵਾਰ ਨਹੀਂ, ਰੰਗ ਬਦਲਦੀ ਰਹੇਗੀ ਸਦਾ ਕੁਦਰਤ, ਬਣਦਾ ਵਕਤ ਕਿਸੇ ਦਾ ਯਾਰ ਨਹੀਂ, ਹੋਸੀ ਧਰਮ ਦੀ ਜਿੱਤ ਅਖੀਰ ਬੰਦੇ, ਬੇੜੀ ਪਾਪ ਦੀ ਲੰਘਣੀ ਪਾਰ ਨਹੀਂ। ਇਸ ਕਵਿਤਾ ਦੇ ਵਿੱਚ ਸਾਰੀ ਚ ਇਸੇ ਤਰਜ਼ ਤੇ ਇਸੇ ਬੁਲੰਦੀ ਤੇ ਖੜ੍ਹ ਕੇ ਕਵਿਤਾ ਲਿਖੀ ਹੋਈ ਹੈ। ਜਿਹੜਾ ਇਹਦੇ ਨਾਲ ਦੂਜਾ ਹਿੱਸਾ ਜੋੜਿਆ ਹੋਇਆ ਹੈ ਕਿ ਵਤਨ ਵਾਸੀਓ ਰੱਖਣਾ ਯਾਦ ਸਾਨੂੰ, ਕਿਤੇ ਦਿਲਾਂ ਤੋਂ ਨਾ ਭੁਲਾ ਜਾਣਾ, ਉਹ ਨਿਰੋਲ ਇੱਕ ਦੇਸ਼ ਭਗਤੀ ਦੇ ਜਜ਼ਬੇ ਤੋਂ ਲਿਖੀ ਹੋਈ ਕਵਿਤਾ ਹੈ। ਸੋ ਦੋਹਾਂ ਦਾ ਨਾ ਤਾਂ ਦੋਹਾਂ ਦੀ ਕਾਵਿ ਸ਼ੈਲੀ ਮਿਲਦੀ ਹੈ ਤੇ ਨਾ ਹੀ ਦੋਹਾਂ ਹਿੱਸਿਆਂ ਦਾ ਜਿਹੜਾ ਅੰਤਰੀਵ ਭਾਵ ਹੈ, ਜਿਹਨੂੰ ਕਵਿਤਾ ਦੀ ਆਤਮਾ ਕਿਹਾ ਜਾਂਦਾ ਹੈ, ਉਹਦੇ ਵਿੱਚ ਹੀ ਕੋਈ ਮੇਲ ਬਣਦਾ ਹੈ। ਸੋ ਮਨ ਦੇ ਵਿੱਚ ਇਹ ਸਵਾਲ ਸੀ ਕਿ ਇਹ ਕਿਸ ਤਰ੍ਹਾਂ ਹੋਇਆ। ਅਸੀਂ ਇਹ ਕਿਤਾਬ ਦੇ ਵਿੱਚ ਜਦੋਂ ਛਾਪੀ ਕਵਿਤਾ ਪੂਰੀ ਦੋਵੇਂ ਹਿੱਸਿਆਂ ਸਮੇਤ, ਤਾਂ ਸਾਨੂੰ ਇਹ ਜਿਹੜੀ ਜਲੰਧਰ ਦੇ ਵਿੱਚ ਸ਼ਹੀਦ ਯਾਦਗਾਰ ਕਮੇਟੀ ਹੈ, ਗਦਰੀ ਸ਼ਹੀਦਾਂ ਦੀ ਯਾਦ ਦੇ ਵਿੱਚ ਬਣਿਆ ਹੋਇਆ ਜਿਹੜਾ ਗਦਰੀ ਸ਼ਹੀਦ ਯਾਦਗਾਰੀ ਹਾਲ ਹੈ, ਜਿਹੜੀ ਉੱਥੇ ਕਮੇਟੀ ਬਣੀ ਹੋਈ ਹੈ ਉਹਨਾਂ ਦੀ ਜਲੰਧਰ ਦੀ, ਉਸ ਕਮੇਟੀ ਨੇ ਨਵੰਬਰ ਦੋ ਹਜ਼ਾਰ ਤਿੰਨ ਦੇ ਵਿੱਚ ਇੱਕ ਕਿਤਾਬ ਛਾਪੀ ਸੀ ਭਾਈ ਸੰਤੋਖ ਸਿੰਘ ਦੀਆਂ ਜੀਵਨ ਤੇ ਲਿਖਤਾਂ ਬਾਰੇ। ਉਸ ਕਿਤਾਬ ਦੇ ਵਿੱਚ ਉਹਨਾਂ ਨੇ ਭਾਈ ਸੰਤੋਖ ਸਿੰਘ ਦਾ ਇੱਕ ਲੇਖ ਦਿੱਤਾ ਹੈ ਇਸ ਕਵਿਤਾ ਬਾਰੇ, ਜਿਹੜੀ ਸ਼ਹੀਦਾਂ ਦੀ ਅੰਤਮ ਕਵਿਤਾ ਹੈ। ਸੋ ਉਹ ਕਵਿਤਾ ਵੀ ਦਿੱਤੀ ਹੈ ਪੂਰੀ ਤੇ ਥੱਲੇ ਭਾਈ ਸੰਤੋਖ ਸਿੰਘ ਦਾ ਲੇਖ ਵੀ ਦਿੱਤਾ ਹੈ। ਭਾਈ ਸੰਤੋਖ ਸਿੰਘ ਨੇ ਉਸ ਲੇਖ ਦੇ ਵਿੱਚ ਲਿਖਿਆ ਕਿ ਉਪਰੋਕਤ ਕਵਿਤਾ ਨੂੰ ਪੜ੍ਹ ਕੇ ਧਰਮੀਆਂ ਨੂੰ ਧਰਮ ਦੀ ਰੰਗਣ ਚੜ੍ਹੇਗੀ ਤੇ ਪਾਪੀਆਂ ਦੇ ਅੰਦਰ ਪਾਪ ਕੰਬ ਜਾਣਗੇ।
ਹੁਣ ਜਿਹੜਾ ਦੂਜਾ ਹਿੱਸਾ ਹੈ ਹਿੰਦ ਵਾਸੀਓ ਰੱਖਣਾ ਯਾਦ ਸਾਨੂੰ, ਜਿਹੜਾ ਦੇਸ਼ ਭਗਤੀ ਦਾ, ਮਨ 'ਚ ਸਵਾਲ ਪਰ ਖੜਾ ਹੋਇਆ ਕਿ ਉਸ ਨੂੰ ਪੜ੍ਹ ਕੇ ਧਰਮੀਆਂ ਨੂੰ ਧਰਮ ਦੀ ਰੰਗਣ ਕੀ ਚੜ੍ਹ ਸਕਦੀ ਹੈ, ਦੇਸ਼ ਭਗਤੀ ਦਾ ਜਜ਼ਬਾ ਤਾਂ ਪ੍ਰਬਲ ਹੋ ਸਕਦਾ ਹੈ। ਸੋ ਇਹ ਕਹਾਣੀ ਕੀ ਹੈ, ਇੱਕ ਅੜਾਉਣਾ ਅੜਾਉਣੀ ਮਨ ਦੇ ਵਿੱਚ ਸੀ। ਉਹਨਾਂ ਨੇ ਜਿਹੜਾ ਇਹਦਾ ਸੋਮਾ ਦੱਸਿਆ ਵੀ ਕਿੱਥੋਂ ਲਿਆ ਇਹ ਲੇਖ ਤੇ ਕਵਿਤਾ, ਉਹ ਉਹਨਾਂ ਨੇ ਦੱਸਿਆ ਕਿ ਅਗਸਤ ਸਤੰਬਰ ਉੱਨੀ ਸੌ ਛੱਬੀ ਦੇ ਕਿਰਤੀ ਵਿੱਚੋਂ, ਕਿ ਭਾਈ ਸੰਤੋਖ ਸਿੰਘ ਕਿਰਤੀ ਅਖਬਾਰ ਕੱਢਦੇ ਸੀਗੇ ਅੰਮ੍ਰਿਤਸਰ ਤੋਂ, ਉਹਦੇ ਅਗਸਤ ਸਤੰਬਰ ਦੇ ਅੰਕ ਦੇ ਵਿੱਚੋਂ ਲਿਆ। ਜਦੋਂ ਉਹ ਅੰਕ ਲੱਭਣ ਦੀ ਕੋਸ਼ਿਸ਼ ਕੀਤੀ ਸ਼ਹੀਦੀ ਯਾਦਗਾਰ ਹਾਲ ਦੀ ਲਾਇਬ੍ਰੇਰੀ ਚੋਂ ਜਲੰਧਰੋਂ, ਤਾਂ ਅਗਸਤ ਦਾ ਅੰਕ ਉੱਥੋਂ ਬੜੇ ਰਹੱਸਮਈ ਢੰਗ ਨਾਲ ਗਾਇਬ ਸੀ। ਬਾਕੀ ਸਾਰੇ ਅੰਕ ਪਏ ਐ ਪਰ ਅਗਸਤ ਦਾ ਅੰਕ ਨਹੀਂ। ਸੋ ਇਹਨੂੰ ਵੈਰੀਫਾਈ ਕਰਨਾ ਬੜਾ ਔਖਾ ਸੀ, ਪਰ ਮਨ ਦੇ ਵਿੱਚ ਇਹ ਸਵਾਲ ਲਗਾਤਾਰ ਅੜਿਆ ਰਿਹਾ। ਹੁਣ ਪਿਛਲੇ ਦਿਨੀ ਰਾਜਵਿੰਦਰ ਸਿੰਘ ਰਾਹੀ ਦੀ ਹਿੰਮਤ ਨਾਲ ਪੰਜਾਬੀ ਯੂਨੀਵਰਸਿਟੀ ਪਟਿਆਲਾ ਦੇ ਭਾਈ ਮੋਹਨ ਸਿੰਘ ਵੈਦ ਸੈਕਸ਼ਨ ਦੇ ਵਿੱਚੋਂ ਰਣਜੀਤ ਸਿੰਘ ਦੀ ਮਦਦ ਨਾਲ ਉਹ ਅੰਕ ਸਾਨੂੰ ਹਾਸਲ ਹੋ ਗਿਆ ਅਗਸਤ ਉੱਨੀ ਸੌ ਛੱਬੀ ਦਾ। ਤੇ ਉਹ ਅੰਕ ਪੜ੍ਹ ਕੇ ਅਸੀਂ ਹੈਰਾਨ ਹੋ ਗਏ ਕਿ ਉਸ ਅੰਕ ਦੇ ਵਿੱਚ ਸਿਰਫ ਪਹਿਲਾ ਹਿੱਸਾ ਹੀ ਹੈ, ਦੂਜਾ ਹਿੱਸਾ ਨਹੀਂ, ਜਿਹਨੂੰ ਉਹਨੇ ਫਾਂਸੀ ਵਾਲੇ ਸ਼ਹੀਦਾਂ ਦਾ ਸੰਦੇਸ਼ਾ ਇਹ ਸਿਰਲੇਖ ਹੇਠ ਉਹ ਕਵਿਤਾ ਛਾਪੀ ਹੈ। ਤੇ ਉਸ ਕਵਿਤਾ ਬਾਰੇ ਉਹ ਲੇਖ ਹੈ ਜਿਹੜਾ ਉਹ ਕਹਿੰਦਾ ਕਿ ਇਸ ਕਵਿਤਾ ਨੂੰ ਸੁਣ ਕੇ ਧਰਮੀਆਂ ਨੂੰ ਧਰਮ ਦੀ ਰੰਗਣ ਚੜ੍ਹੇਗੀ ਤੇ ਪਾਪੀਆਂ ਦੇ ਪਾਪ ਕੰਬ ਜਾਣਗੇ। ਜਿਹੜਾ ਦੂਜਾ ਹਿੱਸਾ ਹੈ ਉਹ ਸਤੰਬਰ ਦੇ ਅੰਕ 'ਚ ਛਪਿਆ ਉਦੋਂ ਇੱਕ ਮਹੀਨਾ ਬਾਅਦ। ਇਹ ਜਿਹੜਾ ਅਗਸਤ ਦੇ ਵਿੱਚ ਛਪਿਆ, ਇਸ ਦੇ ਥੱਲੇ ਇੱਕ ਨੋਟ ਦਿੱਤਾ ਹੈ ਭਾਈ ਸੰਤੋਖ ਸਿੰਘ ਨੇ ਆਪਣੀ ਲਿਖਤ ਦੇ ਅਖੀਰ ਤੇ ਕਿ ਸਾਨੂੰ ਇਸ ਕਵਿਤਾ ਦਾ ਇੱਕ ਹਿੱਸਾ ਹੀ ਅਜੇ ਮਿਲਿਆ, ਬਾਕੀ ਹਿੱਸੇ ਨਹੀਂ ਮਿਲੇ, ਜਦੋਂ ਮਿਲੇ ਤਾਂ ਅਸੀਂ ਪਾਠਕਾਂ ਨਾਲ ਸਾਂਝੇ ਕਰਾਂਗੇ। ਸਤੰਬਰ ਦੇ ਅੰਕ 'ਚ ਵਤਨ ਵਾਸੀਓ ਰੱਖਣਾ ਯਾਦ ਸਾਨੂੰ, ਕਿਤੇ ਦਿਲਾਂ ਤੋਂ ਨਾ ਭੁਲਾ ਜਾਣਾ, ਉਹ ਕਵਿਤਾ ਛਪੀ ਹੈ। ਉਸ ਕਵਿਤਾ ਦੇ ਉੱਤੇ ਭਾਈ ਸੰਤੋਖ ਸਿੰਘ ਨੇ ਬਿਲਕੁਲ ਕਿਤੇ ਇਹ ਨੋਟ ਨਹੀਂ ਦਿੱਤਾ ਕਿ ਜਿਹੜਾ ਹਿੱਸਾ ਬਾਕੀ ਸਾਨੂੰ ਨਹੀਂ ਮਿਲਿਆ ਸੀ ਇਹ ਉਹ ਹਿੱਸਾ ਹੈ। ਸਗੋਂ ਖੱਬੇ ਪਾਸੇ ਹਾਸ਼ੀਏ 'ਚ ਉਹਨੇ ਦੇਸ਼ ਸੇਵਕ ਲਿਖਿਆ। ਇੱਕ ਹਿਸਾਬ ਨਾਲ ਇੱਕ ਸੰਕੇਤ ਹੈ ਕਿ ਇਹ ਕਿਸੇ ਹੋਰ ਦੀ, ਕਿਸੇ ਦੇਸ਼ ਸੇਵਕ ਦੀ ਲਿਖੀ ਹੋਈ ਕਵਿਤਾ ਹੈ। ਬਾਅਦ ਦੇ ਵਿੱਚ ਹੋਰ ਛਾਣਬੀਣ ਕਰਨ ਤੋਂ ਪਤਾ ਲੱਗਿਆ ਕਿ ਉੱਨੀ ਸੌ ਪੰਦਰਾਂ ਦੇ ਵਿੱਚ ਜਦੋਂ ਸ਼ਹੀਦ kartar singh sarabha ਤੇ ਉਹਦੇ ਛੇ ਹੋਰ ਸਾਥੀਆਂ ਨੂੰ ਫਾਂਸੀ ਦਿੱਤੀ ਸੀ, ਉਹ ਤੋਂ ਇੱਕ ਸਾਲ ਬਾਅਦ ਉੱਨੀ ਸੌ ਸੋਲਾਂ 'ਚ ਅਮਰੀਕਾ ਦੇ ਵਿੱਚ ਭਾਈ ਭਗਵਾਨ ਸਿੰਘ ਪ੍ਰੀਤਮ, ਜਿਹੜੇ ਬਹੁਤ ਕਵਿਤਾਵਾਂ ਗਦਰ ਦੇ ਸਾਰੇ ਗਦਰ ਛਪਦੀਆਂ ਰਹੀਆਂ, ਗਦਰ ਦੀ ਗੂੰਜ ਵੀ ਛਪੀਆਂ, ਜਿਨ੍ਹਾਂ ਬਾਰੇ ਕਿਤਾਬ ਦੇ ਵਿੱਚ ਬਹੁਤ ਚਰਚਾ ਕੀਤੀ ਗਈ ਹੈ ਕਿ ਬਹੁਤ ਹੀ ਨਿਪੁੰਨ ਕਵਿਤਾ ਲਿਖਣ 'ਚ ਵੀ ਤੇ ਪ੍ਰਚਾਰ 'ਚ ਵੀ, ਉਹਨਾਂ ਨੇ ਉੱਨੀ ਸੌ ਸੋਲਾਂ 'ਚ ਇਹ ਕਵਿਤਾ ਲਿਖੀ ਸੀ, ਜਿਹੜੀ ਉਦੋਂ ਹਿੰਦੁਸਤਾਨੀ ਗਦਰ, ਗਦਰ ਦਾ ਨਾਮ ਬਦਲ ਕੇ ਉਹਨਾਂ ਨੇ ਹਿੰਦੁਸਤਾਨੀ ਗਦਰ ਕਰਤਾ ਸੀ, ਹਿੰਦੁਸਤਾਨੀ ਗਦਰ 'ਚ ਛਪੀ ਸੀ। ਉੱਥੋਂ ਕਵਿਤਾ ਲਈ ਲੈ ਕੇ ਸ਼ਾਇਦ ਭਾਈ ਸੰਤੋਖ ਸਿੰਘ ਨੇ ਕਿਰਤੀ ਅਖਬਾਰ 'ਚ ਛਾਪਤੀ ਸੀ, ਪਰ ਕਿਤੇ ਵੀ ਇਹਨੂੰ ਸ਼ਹੀਦਾਂ ਦੀ ਅੰਤਮ ਕਵਿਤਾ ਨਹੀਂ ਕਿਹਾ ਸੀ, ਸਗੋਂ ਦੇਸ਼ ਸੇਵਕ ਦੇ ਇਹਦੇ ਇਹਦੇ ਕਰਤਾ ਦਾ ਨਾਂ ਇੱਕ ਦੇਸ਼ ਸੇਵਕ ਲਿਖ ਦਿੱਤਾ ਸੀ। ਸੋ ਦੇਸ਼ ਭਗਤ ਯਾਦਗਾਰ ਕਮੇਟੀ ਨੇ ਕੀ ਕੀਤਾ ਕਿ ਦੋਵਾਂ ਕਵਿਤਾਵਾਂ ਨੂੰ ਜੋੜਤਾ, ਵਿਚਾਲੇ ਸਟਾਰ ਪਾ ਕੇ ਗੰਢ ਲਾਤੀ ਤੇ ਬਣਾ ਇਹ ਦਿੱਤਾ ਕਿ ਇਹ ਭਾਈ ਸੰਤੋਖ ਸਿੰਘ ਦਾ ਲੇਖ ਇਹ ਟੋਟਲ ਕਵਿਤਾ ਬਾਰੇ ਹੈ, ਸਣੇ ਦੋਹਾਂ ਹਿੱਸਿਆਂ ਸਮੇਤ, ਤੇ ਥੱਲੇ ਲਿਖਤਾ ਕਿ ਅਗਸਤ ਸਤੰਬਰ ਦੇ ਅੰਕ ਚੋਂ, ਜਦੋਂ ਕਿ ਅਗਸਤ ਸਤੰਬਰ ਦੇ ਜੁੜਵੇਂ ਅੰਕ ਦਾ ਵਜੂਦ ਹੀ ਕੋਈ ਨਹੀਂ ਕਿਤੇ। ਇੱਕ ਅਗਸਤ ਦਾ ਅੰਕ ਹੈ, ਇੱਕ ਸਤੰਬਰ ਦਾ ਅੰਕ ਹੈ। ਸੋ ਇਹ ਅਸੀਂ ਸਾਨੂੰ ਏਡੇ ਬੌਧਿਕ ਦੁਰਾਚਾਰ ਦੀ ਉਮੀਦ ਨਹੀਂ ਸੀ, ਇਸ ਕਰਕੇ ਅਸੀਂ ਯਕੀਨ ਕਰਕੇ ਖੋਜ ਖੋਜ ਕਰਨ ਦੀ ਕੋਸ਼ਿਸ਼ ਤਾਂ ਕੀਤੀ, ਪਰ ਫਿਰ ਵੀ ਉਹ ਕਿਤਾਬ ਦੇ ਵਿੱਚ ਆ ਗਿਆ। ਸੋ ਸਾਡੇ ਕੋਲੋਂ ਇੰਨੀ ਕੁ ਉਕਾਈ ਹੋਈ ਹੈ ਕਿ ਅਸੀਂ ਇਸ ਬੌਧਿਕ ਦੁਰਾਚਾਰ ਨੂੰ ਮੌਕੇ ਸਿਰ ਪਛਾਣ ਨਹੀਂ ਸਕੇ, ਪਰ ਹੁਣ ਕਿਉਂਕਿ ਉਹ ਅੰਕ ਸਾਨੂੰ ਮਿਲ ਚੁੱਕੇ ਨੇ, ਆਹ ਕਿਰਤੀ ਦਾ ਅੰਕ ਹੈ ਅਗਸਤ ਉੱਨੀ ਸੌ ਛੱਬੀ ਦਾ, ਜਿਹਦੇ ਪਹਿਲੇ ਪੇਜ ਤੇ ਮੁੱਖ ਪੇਜ ਦੇ ਕਵਿਤਾ ਛਪੀ ਹੈ। ਇਹਦੇ ਨਾਲ ਹੀ ਭਾਈ ਸੰਤੋਖ ਸਿੰਘ ਦੀ ਉਹ ਬਹੁਤ ਹੀ ਭਾਵਪੂਰਤ ਲਿਖਤ ਹੈ, ਜਿਹੜੀ ਇਸ ਕਵਿਤਾ ਦੀ ਆਤਮਾ ਨੂੰ ਪਛਾਣ ਕੇ ਤੇ ਉਹਦੇ ਬਾਰੇ ਉਹਨਾਂ ਨੇ ਟਿੱਪਣੀ ਕੀਤੀ ਹੈ। ਸੋ ਦੂਜੀ ਕਵਿਤਾ ਵਾਲਾ ਹਿੱਸਾ ਵਤਨ ਵਾਸੀਓ ਰੱਖਣਾ ਯਾਦ ਸਾਨੂੰ, ਉਹ ਬਾਅਦ ਦੇ ਵਿੱਚ ਭਾਈ ਭਗਵਾਨ ਸਿੰਘ ਪ੍ਰੀਤਮ ਨੇ ਸ਼ਹੀਦਾਂ ਦੀ ਯਾਦ ਦੇ ਵਿੱਚ ਉਹਨਾਂ ਨੂੰ ਸ਼ਰਧਾਂਜਲੀ ਦਿੰਦਿਆਂ ਲਿਖੀ ਸੀ, ਜਿਹਨੂੰ ਇਹਨਾਂ ਨੇ ਸ਼ਹੀਦਾਂ ਦੀ ਕਵਿਤਾ ਬਣਾਤਾ। ਇਦੋਂ ਵੀ ਵੱਧ ਕੇ ਉਹਨੇ ਤਾਂ ਵਤਨ ਵਾਸੀਓ ਕਿਹਾ ਸੀ, ਹੁਣ ਸਾਰੀਆਂ ਕਿਤਾਬਾਂ 'ਚ ਹਿੰਦ ਵਾਸੀਓ ਹੋ ਗਿਆ ਤੇ ਸਕੂਲਾਂ ਦੀਆਂ ਕਿਤਾਬਾਂ ਦੇ ਵਿੱਚ ਇਹਨੂੰ ਸ਼ਹੀਦ ਕਰਤਾਰ ਸਿੰਘ ਦੀ ਕਿਤਾਬ ਕਵਿਤਾ ਕਹਿ ਕੇ ਛਾਪਿਆ ਜਾ ਰਿਹਾ ਹੈ। ਸੋ ਦੇਖ ਸਕਦੇ ਹਾਂ ਕਿ ਇਸ ਕਿਸਮ ਦਾ ਅਨਰਥ ਰਾਸ਼ਟਰਵਾਦ ਦੇ ਜਜ਼ਬੇ ਨੂੰ ਪ੍ਰਚਲਿਤ, ਰਾਸ਼ਟਰਵਾਦ ਦੀ ਵਿਚਾਰਧਾਰਾ ਨੂੰ ਸਥਾਪਿਤ ਕਰਨ ਵਾਸਤੇ ਕਿਵੇਂ ਸ਼ਹੀਦਾਂ ਨਾਲ ਵੀ ਕਿੱਡਾ ਅਨਾਚਾਰ ਕੀਤਾ ਜਾਂਦਾ ਹੈ। ਸੋ ਉਹ ਕਮੇਟੀ ਜਿਹੜੀ ਅੱਜ ਇਹਨਾਂ ਸ਼ਹੀਦਾਂ ਦੀ ਕਮਾਈ ਦੇ ਆਸਰੇ ਉੱਥੇ ਆਪਦਾ ਕਾਰੋਬਾਰ ਚਲਾ ਰਹੀ ਹੈ, ਉਹਦਾ ਸ਼ਹੀਦਾਂ ਦੇ ਨਾਲ ਇਸ ਕਿਸਮ ਦਾ ਰਵੱਈਆ, ਤੋ ਹੁਣ ਤਾਂ ਲੱਗਦਾ ਇਹ ਹੈ ਕਿ ਉਹਦੇ ਵੱਲੋਂ ਛਾਪੀ ਕਿਸੇ ਵੀ ਗੱਲ ਨੂੰ ਸ਼ੱਕ ਦੀ ਨਜ਼ਰ ਨਾਲ ਦੇਖਣਾ ਚਾਹੀਦਾ ਹੈ, ਕਿਉਂਕਿ ਜਿਹੜਾ ਉਹਨਾਂ ਨੇ ਭਾਈ ਸੰਤੋਖ ਸਿੰਘ ਦਾ ਲੇਖ ਵੀ ਛਾਪਿਆ ਇਸ ਕਵਿਤਾ ਬਾਰੇ, ਭਾਈ ਸੰਤੋਖ ਸਿੰਘ ਨੇ ਲਿਖਿਆ ਸੀ ਕਿ ਇਹ ਕਵਿਤਾ ਉਹਨਾਂ ਧਰਮੀਆਂ ਨੇ ਲਿਖੀ ਸੀ ਸ਼ਹੀਦੀ ਯਾਦਗਾਰ ਕਮੇਟੀ ਨੇ ਕੀ ਕੀਤਾ ਕਿ ਬ੍ਰੈਕਟ 'ਚ ਪਾਤਾ ਧਰਮੀਆਂ ਤੋਂ ਬਾਅਦ ਗਦਰੀਆਂ ਨੇ। ਸੋ ਹੌਲੀ ਹੌਲੀ ਧਰਮੀਆਂ ਸ਼ਬਦ ਖਤਮ ਹੋ ਜਾਊਗਾ ਤੇ ਗਦਰੀਆਂ ਪ੍ਰਚਲਿਤ ਹੋ ਜਾਊ, ਜਿਵੇਂ ਕਿ ਦੋਹਾਂ ਵਿੱਚ ਕੋਈ ਫਰਕ ਹੁੰਦਾ। ਸੋ ਭਾਈ ਸੰਤੋਖ ਸਿੰਘ ਉਹਨਾਂ ਨੂੰ ਧਰਮੀ ਕਹਿ ਕੇ ਸੰਬੋਧਨ ਕਰਦੇ ਸੀ, ਕਿਉਂਕਿ ਧਰਮੀ ਸੀਗੇ ਉਹ ਬੰਦੇ। ਸੋ ਉਹਨਾਂ ਨੂੰ ਧਰਮੀ ਕਹਿਣਾ ਸ਼ਾਇਦ ਇਹ ਕਮੇਟੀ ਨੂੰ ਗਵਾਰਾ ਨਹੀਂ, ਸ਼ਾਇਦ ਰਾਸ਼ਟਰਵਾਦੀਆਂ ਨੂੰ ਗਵਾਰਾ ਨਹੀਂ। ਸੋ ਇਸ ਤਰ੍ਹਾਂ ਦੀ ਇਤਿਹਾਸ ਦੇ ਨਾਲ ਜਿਹੜੀ ਛੇੜਛਾੜ ਹੈ ਉਹ ਕੀਤੀ ਜਾ ਰਹੀ ਹੈ। ਸੋ ਇਹ ਤੱਥ ਮੈਂ ਪਾਠਕਾਂ ਦੇ ਜਾਂ ਜਨਤਾ ਦੇ ਪੱਖ ਸਾਹਮਣੇ ਲਿਆਉਣਾ ਚਾਹੁੰਦਾ ਸੀ ਤਾਂ ਕਿ ਇਹ ਗੱਲ ਸਪਸ਼ਟ ਹੋ ਸਕੇ।